ਇੱਕ ਹਾਦਸਾ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਕਾਰ ਤੇ ਟਰੈਕਟਰ ਵਿਚਾਲੇ ਭਿਆਨਕ ਟੱਕਰ ਹੋਈ ਹੈ, ਜਿਸ ਵਿੱਚ ਦੱਸਦੇ ਕਿ ਇੱਕ ਨੌਜਵਾਨ ਦੀ ਮੌਤ ਹੋਣ ਦੀ ਖਬਰ ਸਾਹਮਣੇ ਆ ਰਹੀ ਹੈ। ਸੋ ਇੱਥੇ ਦੱਸਦੇ ਕਿ ਇਸ ਹਾਦਸੇ ਦੇ ਵਿੱਚ ਜੋ ਹੈ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ। ਦਰਅਸਲ ਤਿੰਨ ਦੋਸਤ ਜੋ ਹੈ ਗੱਡੀ ਦੇ ਵਿੱਚ ਸਵਾਰ ਹੋ ਕੇ ਜਾ ਰਹੇ ਸੀਗੇ, ਤਾਂ ਇਸੇ ਦੌਰਾਨ ਉਹਨਾਂ ਦੀ ਗੱਡੀ ਦੇ ਨਾਲ ਭਿਆਨਕ ਹਾਦਸਾ ਵਾਪਰ ਜਾਂਦਾ ਹੈ। ਇੱਕ ਟਰੈਕਟਰ ਟਰਾਲੀ ਜਿਹੜੀ ਹੈ ਉਹਨਾਂ ਦੇ ਵਿੱਚ ਟੱਕਰ ਹੁੰਦੀ ਹੈ ਉਸ ਦੇ, ਤੇ ਜਿਸ ਤੋਂ ਬਾਅਦ ਦੱਸਦੇ ਕਿ ਕਾਰ ਦੇ ਵਿੱਚ ਸਵਾਰ ਤਿੰਨ ਨੌਜਵਾਨਾਂ ਦੇ ਵਿੱਚੋਂ ਇੱਕ ਦੀ ਮੌਤ ਹੋ ਜਾਂਦੀ ਹੈ, ਜਦਕਿ ਅ, ਦੋ ਜੋ ਹੈ ਗੰਭੀਰ ਜ਼ਖਮੀ ਦੱਸੇ ਜਾ ਰਹੇ ਨੇ। ਅ, ਸੋ ਮ੍ਰਿਤਕ ਦੀ ਪਛਾਣ ਸੂਰਜ ਕੁਮਾਰ ਵਜੋਂ ਹੋਈ ਹੈ। ਅ, ਤੁਸੀਂ ਗੱਡੀ ਦੀ ਹਾਲਤ ਵੇਖ ਸਕਦੇ ਹੋ ਕਿ ਇਸ ਤਰੀਕੇ ਦੇ ਨਾਲ ਗੱਡੀ ਦੇ ਪਰਖੱਚੇ ਉੱਡ ਚੁੱਕੇ ਨੇ। ਆਈ ਟਵੰਟੀ ਇਹ ਗੱਡੀ ਦੱਸੀ ਜਾ ਰਹੀ ਹੈ, ਜਿਸ ਦੀ ਟੱਕਰ ਟਰੈਕਟਰ ਟਰਾਲੀ ਦੇ ਨਾਲ ਹੁੰਦੀ ਹੈ ਤੇ ਉਸ ਤੋਂ ਬਾਅਦ ਇੱਕ ਵਿਅਕਤੀ ਦੀ ਇਸ ਭਿਆਨਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ। ਤਾਂ ਗੱਡੀ ਬੁਰੀ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ, ਬਿਲਕੁਲ ਅਗਲਾ ਹਿੱਸਾ ਜੋ ਹੈ ਗੱਡੀ ਦਾ ਉਹ ਨੁਕਸਾਨਿਆ ਗਿਆ ਹੈ, ਬਿਲਕੁਲ ਚਕਨਾਚੂਰ ਹੋ ਚੁੱਕਾ ਹੈ। ਤੇ ਇਸ ਗੱਡੀ ਦੇ ਵਿੱਚ ਸਵਾਰ ਜੋ ਲੋਕ ਸੀਗੇ ਉਹਨਾਂ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਇਸ ਗੱਡੀ ਦੀ ਹਾਲਤ ਵੇਖ ਕੇ ਕਿ ਉਹਨਾਂ ਦਾ ਕੀ ਹਾਲ ਹੋਇਆ ਹੋਵੇਗਾ। ਅ, ਤਾਂ ਹੁਸ਼ਿਆਰਪੁਰ ਦੇ ਤਲਵਾੜਾ ਵਿਖੇ ਦੱਸਦੇ ਕਿ ਇਹ ਭਿਆਨਕ ਹਾਦਸਾ ਵਾਪਰਿਆ। ਇਸ ਮਗਰੋਂ ਜੋ ਹੈ ਮੌਕੇ ਤੇ ਪੁਲਿਸ ਵੀ ਪੁੱਜਦੀ ਹੈ, ਰਾਹਗੀਰਾਂ ਦੇ ਵੱਲੋਂ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਅ, ਤੇ ਦੇਰ ਰਾਤ ਨੂੰ ਜੋ ਹੈ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਦੱਸਦੇ ਕਿ ਪੁਲਿਸ ਮੌਕੇ ਤੇ ਪੁੱਜੀ ਤੇ ਉਸ ਤੋਂ ਬਾਅਦ ਹੁਣ ਦੀਆਂ ਤਸਵੀਰਾਂ ਜੋ ਸਾਹਮਣੇ ਆਈਆਂ ਨੇ ਤੇ ਇੱਥੇ ਪੁਲਿਸ ਦੇ ਵੱਲੋਂ ਵੀ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਦਰਅਸਲ ਇਹ ਵੀ ਜਾਣਕਾਰੀ ਹੈ ਕਿ ਇੱਥੇ ਟੱਕਰ ਮਾਰਨ ਤੋਂ ਬਾਅਦ ਜੋ ਟਰੈਕਟਰ ਚਾਲਕ ਸੀਗਾ ਉਹ ਮੌਕੇ ਤੋਂ ਫਰਾਰ ਹੋ ਗਿਆ ਹੈ। ਉਸ ਟਰੈਕਟਰ ਨੂੰ ਟਰੇਸ ਕਰਨ ਦੇ ਲਈ ਵੀ ਹੁਣ ਪੁਲਿਸ ਦੇ ਵੱਲੋਂ ਅ, ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਸੋ ਭਿਆਨਕ ਹਾਦਸੇ ਦੀਆਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਹੁਸ਼ਿਆਰਪੁਰ ਦੇ ਤਲਵਾੜਾ ਦੇ ਵਿੱਚ ਜੋ ਹੈ ਇਹ ਭਿਆਨਕ ਹਾਦਸਾ ਵਾਪਰਿਆ ਹੈ। ਇੱਥੇ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜਦਕਿ ਦੱਸਦੇ ਕਿ ਦੋ ਨੌਜਵਾਨ ਗੰਭੀਰ ਜ਼ਖਮੀ ਹੋਏ ਨੇ ਤੇ ਇਹ ਵੀ ਜਾਣਕਾਰੀ ਹੈ ਕਿ ਇੱਥੇ ਜੋ ਹੈ ਇਸ ਹਾਦਸੇ ਦੇ ਵਿੱਚ ਅ, ਜ਼ਖਮੀ ਹੋਇਆ ਜੋ ਨੌਜਵਾਨ ਹੈ ਉਹ ਦੱਸਦੇ ਕਿ ਜੋ ਅ, ਜਾਣਕਾਰੀ ਸਾਹਮਣੇ ਆ ਰਹੀ ਹੈ ਉਸ ਮੁਤਾਬਿਕ ਪੀਐਸ ਪੀਸੀਐਲ ਦਾ ਇਹ ਅਧਿਕਾਰੀ ਸੀਗਾ ਜੋ ਕਿ ਹਾਦਸੇ ਦਾ ਸ਼ਿਕਾਰ ਹੋ ਗਿਆ ਹੈ। ਪੰਜਾਬ ਰਾਜ ਬਿਜਲੀ ਬੋਰਡ ਦੇ ਵਿੱਚ ਇਹ ਕਰਮਚਾਰੀ ਵਜੋਂ ਤਾਇਨਾਤ ਸੀਗਾ, ਲੇਕਿਨ ਬੀਤੀ ਰਾਤ ਨੂੰ ਜਦ ਇਹ ਗੱਡੀ ਦੇ ਵਿੱਚ ਸਵਾਰ ਹੋ ਕੇ ਆ ਰਹੇ ਸੀਗੇ ਤਾਂ ਉਸੇ ਦੌਰਾਨ ਵੱਡਾ ਹਾਦਸਾ ਉਹਨਾਂ ਦੀ ਗੱਡੀ ਦੇ ਨਾਲ ਵਾਪਰ ਜਾਂਦਾ ਹੈ। ਅਤੇ ਹਾਲਾਂਕਿ ਇੱਥੇ ਮ੍ਰਿਤਕ ਦੇ ਪਰਿਵਾਰ ਦੇ ਵੱਲੋਂ ਜੋ ਹੈ ਕਾਰਵਾਈ ਦੀ ਮੰਗ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਸ ਕਾਰਨ ਇਹ ਹਾਦਸਾ ਵਾਪਰਿਆ, ਜੋ ਟਰੈਕਟਰ ਚਾਲ ਟਰੈਕਟਰ ਚਾਲਕ ਮੌਕੇ ਤੋਂ ਫਰਾਰ ਹੋਇਆ ਹੈ, ਉਸ ਤੇ ਕਾਰਵਾਈ ਕੀਤੀ ਜਾਵੇ। ਤਾਂ ਹੁਣ ਕੀ ਕੁਝ ਬਿਆਨ ਸਾਹਮਣੇ ਆਏ ਨੇ ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਰਾਤ ਇੱਕ ਐਕਸੀਡੈਂਟ ਹੋਇਆ, ਕਿੱਥੋਂ ਵਿਅਕਤੀ ਸਨ ਔਰ ਕਿੰਨੇ ਲੋਕ ਸਨ ਕਾਰ ਦੇ ਵਿੱਚ ਸਵਾਰ? ਔਰ
ਇਹ ਰਾਤ ਇੱਕ ਸਾਨੂੰ ਥ- ਸਿਵਲ ਹਸਪੀਟਲ ਥਾਣਾ ਹਾਜੀਪੁਰ ਦੇ ਥਰੂ ਇਨਫੋਰਮੇਸ਼ਨ ਮਿਲੀ ਸੀ, ਇਹ ਇੱਕ ਸੂਰਜ ਕੁਮਾਰ ਸਨ of Vijay Kumar, ਵਾਸੀ ਤਲਵਾੜਾ, ਤੇ ਉਹਦੇ ਨਾਲ ਮਨੀਸ਼ ਕੁਮਾਰ ਸਨ ਆਫ ਰੁਲਦੂ ਰਾਮ, ਇਹ ਵੀ ਵਾਸੀ ਤਲਵਾੜਾ ਹੈ। ਇਹ ਜਿਹੜੇ ਹੈ, ਇਹਦੇ ਵਿੱਚ ਸੂਰਜ ਕੁਮਾਰ ਜਿਹੜਾ ਬਰੌਡ ਡੈਡ ਉੱਥੇ ਗਿਆ ਸੀ, ਲੈ ਕੇ ਗਏ ਆ, ਤੇ ਇਸ ਤੋਂ ਬਾਅਦ ਜਿਹੜਾ ਮਨੀਸ਼ ਕੁਮਾਰ ਹੈ ਸੀਰੀਅਸ ਇੰਜਰਡ ਸੀਗਾ। ਤੇ ਉਸ ਤੋਂ ਬਾਅਦ ਅਸੀਂ ਮੌਕੇ ਤੇ ਪੁੱਜੇ ਆ, ਅਸੀਂ ਦੇਖਿਆ ਇੱਕ ਆਈ ਟਵੰਟੀ ਕਾਰ ਹੈ ਜਿਹਦਾ ਨੰਬਰ P B zero ਸੱਤ B J zero ਸੱਤ ਇੱਕ ਛੇ, ਜਿਸ ਨੂੰ ਮੌਕੇ ਤੋਂ ਪਤਾ ਲੱਗਾ ਵੀ ਸੂਰਜ ਕੁਮਾਰ ਚਲਾ ਰਿਹਾ ਸੀ। ਉਹਦੇ ਨਾਲ ਮਨੀਸ਼ ਕੁਮਾਰ ਤੇ ਇੱਕ ਮੁੰਡਾ ਰਮਨ, ਇਹ ਵੀ ਬੈਠੇ ਸੀ, ਜਿਹੜੇ ਇਹ ਸੀਰੀਅਸ ਇੰਜਰਡ ਹੈ। ਤੇ ਇਹ ਇੱਕ ਸਾਹਮਣੇ ਤੋਂ ਆ ਰਹੀ ਟਰਾਲੀ ਜਿਹੜੀ ਹੈ, ਟਰੈਕਟਰ ਟਰਾਲੀ ਹੈ, ਟਰੈਕਟਰ ਸੋਨਾਲੀਕਾ ਹੈ, ਰੰਗ ਲਾਲ ਹੈ, ਨੰਬਰ ਦਾ ਹਜੇ ਕਲੀਅਰ ਨਹੀਂ। ਤੇ ਉਹਦੀ ਜਿਹੜੀ ਹੈ ਟਰਾਲੀ ਦੇ ਵਿੱਚ ਜਿਹੜੀ ਹੈ ਲੱਦੇ ਜਿਹੜੀ ਹੈ ਵੱਜੀ ਹੈ। ਇਹ ਟਰਾਲੀ ਤੇ ਜਿਹੜੀ ਹੈ ਪਰਾਲੀ ਲੱਦੀ ਹੋਈ ਸੀ ਤੇ ਟਾਇਰ ਸਜਾ ਰਿਹਾ ਸੀ ਇਹ ਲੈ ਕੇ। ਤੇ ਮੌਕਾ ਤੇ ਰਾਤ ਹੋਣ ਕਰਕੇ ਜਿਹੜਾ ਟਰੈਕਟਰ ਜਿਹੜਾ ਹੈ ਉਹ ਟਰੈਕਟਰ ਡਰਾਈਵਰ ਲੈ ਕੇ ਨਿਕਲ ਗਿਆ ਸੀ। ਤੇ ਜਿਹੜਾ ਮੌਕੇ ਦੇ ਜਿਹੜਾ ਲੋਕਾਂ ਨੇ, ਰਾਹਗੀਰਾਂ ਨੇ ਮਤਲਬ ਮਦਦ ਨਾਲ ਇਹਨਾਂ ਨੂੰ ਇੰਜੜਾਂ ਨੂੰ ਅਹ, ਸਿਵਲ ਹਸਪੀਟਲ ਹਾਜੀਪੁਰ ਪਹੁੰਚਾਇਆ, ਜਿਹਦੇ ਵਿੱਚ ਸੂਰਜ ਕੁਮਾਰ ਦੀ ਡੈਥ ਹੋ ਗਈ ਹੈ। ਹਜੇ ਤੱਕ ਜਿਹੜੇ ਆ ਜੋ ਵੀ ਉਹਨਾਂ ਦੇ ਵਾਰਸਾਂ ਵੱਲੋਂ ਬਿਆਨ ਲਿਖਾਏ ਜਾਣਗੇ, ਉੱਤੇ ਕਾਰਵਾਈ ਕੀਤੀ ਜਾਏਗੀ।
ਟਰੈਕਟਰ ਟਰਾ- ਚਾਲਕ ਪਕੜਿਆ ਗਿਆ ਜਾਂ ਟਰਾਲੀ ਪਕੜੀ ਗਈ ਹੁਣ ਤੱਕ?
ਹਜੇ ਹਜੇ ਐਫ ਆਈ ਆਰ ਲੌਜ ਹੋਣੀ ਹੈ। ਐਜ਼ ਪਰ ਲਾ ਅਸੀਂ ਉਹਨੂੰ ਜਿਹੜਾ ਹੈਗਾ ਲਿਖਤੀ ਭਰਤੀ ਸਾਡੇ ਕੋਲ ਡਰਾਈਵਰ ਜਿਹੜਾ ਹਜੇ ਗ੍ਰਿਫਤਾਰ ਨਹੀਂ ਹੈ।
ਟਰੈਕਟਰ।
ਟਰੈਕਟਰ ਜਿਹੜਾ ਹੈ ਪਤਾ ਲੱਗ।